ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਬੱਸ ਸਟੈਂਡ ਦੀ ਬੈਕ ਸਾਈਡ ਤੇ, ਜਿੱਥੇ ਕਿ ਇੱਕ ਪਰਿਵਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਸ ਮਕਾਨ ਦੇ ਵਿੱਚ ਰਹਿ ਰਿਹਾ। ਤੁਹਾਨੂੰ ਮਕਾਨ ਵੀ ਦਿਖਾਵਾਂਗੇ, ਜਿਹਦੇ ਵਿੱਚ ਉਹ ਪਰਿਵਾਰ ਜਿਹੜਾ ਆਪਣੀਆਂ ਪੰਜ ਬੇਟੀਆਂ ਤੇ ਦੋ ਬੇਟਿਆਂ ਸਮੇਤ ਕਾਫੀ ਲੰਮੇ ਸਮੇਂ ਤੋਂ ਜਿਹੜਾ ਇੱਥੇ ਰਹਿਣ ਬਸੇਰੇ ਦੇ ਵਿੱਚ ਆਪਣੇ ਦਿਨ ਕੱਟੀਆਂ ਕਰ ਰਿਹਾ ਸੀ, ਪਰ ਅਚਾਨਕ ਕਿਸੇ ਥਰਡ ਪਰਸਨ ਬੰਦੇ ਵੱਲੋਂ ਜਿਹੜਾ ਹੈਗਾ ਇਸ ਮਕਾਨ ਦੀ ਕੁਰਕੀ ਦੇ ਆਰਡਰ ਜਿਹੜੇ ਭੇਜ ਦਿੱਤੇ ਜਾਂਦੇ ਹਨ। ਉਸ ਮਕਾਨ ਨੂੰ ਜਿਹੜਾ ਹੈਗਾ ਇੱਥੋਂ ਉਠਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਜੇ ਆਪਾਂ ਕਹਿ ਲਈਏ ਕਿ ਉਸ ਬੰਦੇ ਵੱਲੋਂ ਤਾਂ ਆਪਣੀ ਕੁਰਕੀ ਦੇ ਆਰਡਰ ਜਿਹੜੇ ਹੈਗੇ ਨੇ ਪਰਿਵਾਰ ਨੂੰ ਜਿਹੜੇ ਭੇਜ ਦਿੱਤੇ ਗਏ ਨੇ ਮਿਲੀ ਭੁਗਤ ਪ੍ਰਸ਼ਾਸਨ ਦੀ ਦੇ ਨਾਲ, ਪਰ ਉਹਨਾਂ ਨੂੰ ਬਚਾਉਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਪਿਛਲੇ ਦਿਨਾਂ ਤੋਂ ਲੈ ਕੇ ਉਹਨਾਂ ਦੇ ਘਰ ਦੇ ਅੱਗੇ ਜਿਹੜਾ ਹੈਗਾ ਉਹਨਾਂ ਦੀ ਰਾਖੀ ਕੀਤੀ ਜਾ ਰਹੀ ਆ ਆਪਣੇ ਜਥੇਬੰਦੀ ਸਮੇਤ, ਇੱਥੋਂ ਤੱਕ ਕਿ ਉਹਨਾਂ ਦੇ ਨਾਲ ਬੀਬੀਆਂ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਆਂ ਨੇ ਕਿ ਇਸ ਪਰਿਵਾਰ ਨੂੰ ਅਸੀਂ ਇੱਥੋਂ ਜਾਣ ਨਹੀਂ ਦੇਵਾਂਗੇ। ਜੇ ਪਿਛਲੇ ਲੰਮੇ ਸਮੇਂ ਤੋਂ ਜਿਵੇਂ ਇੱਥੇ ਰਹਿ ਰਿਹਾ, ਉਸੇ ਤਰ੍ਹਾਂ ਹੀ ਅਸੀਂ ਇੱਥੇ ਇਸ ਨੂੰ ਵਸਦਾ ਰੱਖਾਂਗੇ। ਤੁਹਾਡੀ ਗੱਲ ਕਰਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ, ਕਿਉਂ ਜਿਹੜਾ ਹੈਗਾ ਉਸ ਇਨਸਾਨ ਵੱਲੋਂ ਇਹਨਾਂ ਨੂੰ ਇੱਥੋਂ ਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਭਾਰਤੀ ਕਿਸਾਨ ਯੂਨੀਅਨ ਪਾਰਟੀ ਦੇ ਆਗੂਆਂ ਦੇ ਨਾਲ ਉਹਨਾਂ ਸੰਬੰਧ ਵਿੱਚ ਕੀ ਕਹਿਣਾ?
ਕਰਮਜੀਤ ਕੌਰ ਜੀ। ਆਪਾਂ ਆਪਣੇ ਘਰੇ ਮਲੇਰਕੋਟਲੇ ਖੜ੍ਹੇ ਹਾਂ ਜੀ, ਗ੍ਰੀਨ ਐਵਨਿਊ ਹੈ ਜੀ।
ਕਿਹੜਾ ਮਹੱਲਾ ਹੈ ਜਗ੍ਹਾ ਕਿਹੜੀ ਹੈ ਇਹ?
ਆਪਣਾ ਜਿਹੜੇ ਮਕਾਨ ਹੈ ਜਿੱਥੇ ਅਸੀਂ ਰਹਿ ਰਹੇ ਹਾਂ ਕਾਫੀ ਸਾਲਾਂ ਤੋਂ, ਉਹ ਆਪਣਾ ਮਕਾਨ ਕੋਈ ਤੇਈ ਬਾਈ ਤੇਈ ਸਾਲ ਪਹਿਲਾਂ ਸਾਡੇ ਫਾਦਰ ਸਾਹਿਬ ਨੇ ਕਿਸੇ ਤੋਂ ਉਧਾਰੇ ਪੈਸੇ ਲਿੱਤੇ ਸੀ, ਉਹ ਵੀ ਆਪਦੇ ਦੋਸਤ ਤੋਂ। ਉਹਨਾਂ ਦੇ ਦੋਸਤ ਨੇ ਮਤਲਬ ਬੈਠਦੇ ਖਾਂਦੇ ਪੀਂਦੇ ਇਕੱਠੇ ਸੀਗੇ, ਉਹ ਪੈਸੇ ਲੈਤੇ। ਫਿਰ ਸਾਨੂੰ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿਉਂਕਿ ਸਾਡੇ ਫਾਦਰ ਸਾਹਿਬ ਸਾਡੇ ਨਾਲ ਉਸ ਟਾਈਮ 'ਤੇ ਰਹਿੰਦੇ ਸੀ ਔਰ ਉਦੋਂ ਬਾਅਦ ਮੇ ਸਾਡੀਆਂ ਲੜਾਈਆਂ ਸਟਾਰਟ ਹੋ ਗਈਆਂ ਸਾਡੇ ਨਾਲ, ਸਾਨੂੰ ਉਹ ਛੱਡ ਕੇ ਚਲੇ ਗਏ ਉਹ। ਫਿਰ ਉਹਨਾਂ ਨੇ ਕੋਈ ਬਿਆਨਾ ਬਿਊਨਾ ਕੀਤਾ ਨਹੀਂ ਕੀਤਾ, ਸਾਨੂੰ ਇਸ ਚੀਜ਼ ਬਾਰੇ ਵੀ ਨਹੀਂ ਪਤਾ ਹੈਗਾ। ਲੇਕਿਨ ਅੱਜ ਉਦੋਂ ਜਦੋਂ ਸਾਨੂੰ ਪਤਾ ਲੱਗਿਆ ਉਹ ਚੀਜ਼ ਬਾਰੇ, ਫਿਰ ਅਸੀਂ ਉਹ ਅੰਕਲ ਕੋਲੇ ਪੈਸੇ ਲੈ ਕੇ ਗਏ ਸੀ ਵੀ ਅੰਕਲ ਚਲੋ ਅਗਰ ਸਾਡੇ ਫਾਦਰ ਨੇ ਲੈਤੇ ਹੈ ਤਾਂ ਮੈਂ ਆਪਣੀ ਟੂਮਾਂ ਤੁਹਾਨੂੰ ਦੇ ਦਿੰਦੀ ਹਾਂ, ਪਲੀਜ਼ ਤੁਸੀਂ ਕੇਸ ਨਾ ਕਰਿਓ ਕਿਉਂਕਿ ਸਾਡੇ ਫਾਦਰ ਸਾਹਿਬ ਸਾਡੇ ਨਾਲ ਨਹੀਂ ਰਹਿੰਦੇ, ਸਾਡੀ ਮਾਤਾ ਬਜ਼ੁਰਗ ਹੈ, ਅਸੀਂ ਸੱਤ ਭੈਣ ਭਾਈ ਹਾਂ, ਵੀ ਅਸੀਂ ਕੇਸ ਨਹੀਂ ਲੜ ਸਕਦੇ। ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਤੁਹਾਡੇ ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦਾ, ਕੁੜੀਆਂ ਦੀਆਂ ਟੂਮਾਂ ਨਹੀਂ ਲੈ ਸਕਦਾ ਮੈਂ। ਤਾਂ ਕੋਈ ਪੰਤਾਲੀ ਕੁ ਹਜ਼ਾਰ ਰੁਪਈਆ ਲਿੱਤਾ ਸੀ ਜੀ ਉਸ ਟਾਈਮ 'ਤੇ।
ਕਿੰਨੇ ਪੈਸੇ ਜਿਹੜੇ ਲੈਤੇ ਹੈਗੇ ਸੀ ਉਸ ਹਾਂ, ਕੀ ਉਸ ਸਮੇਂ ਦੇ ਵਿੱਚ ਜਦੋਂ ਪੰਤਾਲੀ ਹਜ਼ਾਰ ਰੁਪਏ ਲੈਤਾ ਸੀਗਾ, ਤੁਹਾਡੇ ਨਾਲ ਸੰਪਰਕ ਕੀਤਾ ਤੁਹਾਡੇ ਫਾਦਰ ਨੇ ਗਿਆ?
ਨਹੀਂ, ਉਹਨਾਂ ਨਾਲ ਤਾਂ ਸਾਡੀ ਇਸ ਚੀਜ਼ ਪਿੱਛੇ ਲੜਾਈ ਸਟਾਰਟ ਹੋ ਗਈ ਇੱਕ ਤਰ੍ਹਾਂ ਦੀ, ਬਹੁਤ ਜ਼ਿਆਦਾ ਇਸ਼ੂ ਹੋ ਗਏ, ਫਿਰ ਉਹ ਸਾਨੂੰ ਛੱਡ ਕੇ ਹੀ ਚਲੇ ਗਏ ਸੀ ਸਾਡੇ ਫਾਦਰ ਸਾਹਿਬ,
ਫਿਰ ਉਹਨਾਂ ਨੇ ਹੁਣ ਕੀ ਕਾਰਵਾਈ ਕੀਤੀ ਹੈ? ਤੁਹਾਨੂੰ ਕਿਉਂ ਇੱਥੋਂ ਉਠਾਉਣ ਲਈ ਕਹਿੰਦੇ ਨੇ?
ਕਿਉਂਕਿ ਉਹਨਾਂ ਨੇ ਉਸ ਟਾਈਮ 'ਤੇ ਸਾਡੀ ਗੱਲ ਮੰਨੀ ਨਹੀਂ। ਜਦੋਂ ਅਸੀਂ ਪੈਸੇ ਵਾਪਸ ਕਰਨ ਗਏ ਸੀ, ਉਹਨਾਂ ਨੇ ਉਹ ਪੈਸੇ ਸਾਥੋਂ ਨਹੀਂ ਲੈਤੇ ਹੈਗੇ। ਫਿਰ ਉਹਨਾਂ ਨੇ ਉਹ ਕੇਸ ਲਗਾਤਾ ਸੀ ਸਾਡੇ 'ਤੇ ਉਸ ਟਾਈਮ 'ਤੇ। ਉਹ ਕੇਸ ਅੱਜ ਉਹ ਜਿੱਤ ਗਏ, ਉਹਨਾਂ ਦੇ ਨਾਮ ਰਜਿਸਟਰੀ ਹੋ ਚੁੱਕੀ ਹੈ। ਹੁਣ ਉਹ ਡੇਢ ਮਹੀਨਾ ਪਹਿਲਾਂ ਵੀ ਆਏ ਸੀਗੇ, ਮੈਨੂੰ ਉਹਨਾਂ ਨੂੰ ਫਿਰ ਬੋਲਿਆ ਸੀ, ਮੈਂ ਕਿਹਾ ਅੰਕਲ ਮੈਂ ਤੁਹਾਡੇ ਕੋਲ ਆਪਣੀਆਂ ਟੂਮਾਂ ਲੈ ਕੇ ਆਈ ਸੀਗੀ, ਤੁਸੀਂ ਉਸ ਟਾਈਮ 'ਤੇ ਕਿਉਂ ਨਹੀਂ ਮੰਨੇ? ਕਹਿੰਦਾ ਪੁੱਤ ਮੈਂ ਕੁੜੀਆਂ ਦੀਆਂ ਟੂਮਾਂ ਨਹੀਂ ਲੈ ਸਕਦਾ। ਤਾਂ ਉਹ ਅੱਜ ਸਾਡੇ ਸਿਰ ਤੋਂ ਛੱਤ ਲੈ ਰਿਹਾ। ਉਹ ਅੱਜ ਬਾਈ ਤੇਈ ਸਾਲ ਪਹਿਲਾਂ ਉਹ ਸਾਡੀਆਂ ਟੂਮਾਂ ਨਹੀਂ ਸੀ ਰੱਖੀਆਂ ਉਹਨੇ, ਪਰ ਅੱਜ ਛੱਤ ਲੈ ਰਿਹਾ ਉਹ ਸਾਡੀ, ਖੋਹ ਰਿਹਾ ਸਾਥੋਂ ਛੱਤ ਸਾਡੀ।
ਮੈਂ ਦੇਖ ਰਿਹਾ ਵੀ ਜਿਹੜਾ ਇਹ ਮਕਾਨ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਬਣਾਇਆ ਗਿਆ ਹੈ, ਕਿ ਉਹਨਾਂ ਨੇ ਇਹ ਚੀਜ਼ ਵੀ ਨਹੀਂ ਦੇਖੀ ਹੈ ਕਿ ਸਰਕਾਰ ਵੱਲੋਂ ਪੈਸਾ ਲਗਾਇਆ ਹੈਗਾ ਜਾਂ ਕਬਜ਼ਾ
ਹਾਂਜੀ, ਨਹੀਂ, ਉਹਨਾਂ ਨੇ ਕੁਛ ਨਹੀਂ ਦੇਖਿਆ ਜੀ। ਸਾਡਾ ਮਕਾਨ ਪਹਿਲਾਂ ਹੀ ਬਹੁਤ ਨੀਹਾਂ ਇਹਨਾਂ ਦੀਆਂ ਕੱਚੀਆਂ ਸੀਗੀਆਂ, ਗਿਰ ਗਿਆ ਸੀਗਾ ਸਾਰਾ, ਇੱਕ ਪਲਾਟ ਹੀ ਰਹਿ ਗਿਆ ਸੀ। ਪਰ ਸਾਡੇ ਕੋਲ ਪੈਸੇ ਤਾਂ ਹੈ ਨਹੀਂ ਸੀਗੇ ਕਿਉਂਕਿ ਸਾਡੇ ਫਾਦਰ ਸਾਹਿਬ ਨਹੀਂ ਨਾਲ। ਫਿਰ ਅਸੀਂ ਇਹ ਸਰਕਾਰੀ ਪੈਸਾ ਚੁੱਕ ਕੇ ਫਿਰ ਅਸੀਂ ਘਰ ਦੁਬਾਰੇ ਤੋਂ ਪਾਇਆ ਜੀ ਇਹ। ਹਾਂਜੀ, ਸਾਨੂੰ ਇਹਨਾਂ ਵੀਰ ਜੀਆਂ ਦਾ ਬਹੁਤ ਸਹਾਰਾ ਹੋਇਆ। ਜਿੱਦਣ ਦੇ ਮਤਲਬ ਸਾਡੇ ਨਾਲ ਸਪੋਰਟ ਇਹਨਾਂ ਦੀ ਹੈਗੀ ਆ, ਸਾਨੂੰ ਲੱਗਦਾ ਕਿ ਚਲੋ ਸਾਡਾ ਅਗਰ ਪਿਓ ਨਹੀਂ ਤਾਂ ਸਾਡੇ ਇੰਨੇ ਭਰਾ ਭੈਣਾਂ ਸਾਡੇ ਨਾਲ ਸਪੋਰਟ 'ਚ ਖੜੀਆਂ ਨੇ ਜੀ।
ਮੇਰਾ ਨਾਮ ਗੁਰਮੇਲ ਕੌਰ, ਪਿੰਡ ਦੁੱਲਮਾ। ਅਸੀਂ ਜਿਵੇਂ ਇਸ ਗਰੀਬ ਪਰਿਵਾਰ ਦੇ ਉੱਪਰ ਧੱਕਾ ਹੋ ਰਿਹਾ, ਦੱਸਣਯੋਗ ਇਹ ਵੀ ਦੱਸਿਆ ਜਾ ਰਿਹਾ ਹੈਗਾ ਵੀ ਜੇ ਜਿਹੜਾ ਬੰਦਾ ਕਬਜ਼ਾ ਲੈ ਰਿਹਾ ਉਹ ਬੀਜੇਪੀ ਦਾ ਬੰਦਾ ਹੈ, ਹੋਬੀ ਧਾਲੀਵਾਲ ਦਾ ਕੋਈ ਰਿਸ਼ਤੇਦਾਰ ਦੱਸਿਆ ਜਾ ਰਿਹਾ, ਦੱਸਣ ਦੇ ਵਿੱਚ ਆ ਰਿਹਾ। ਜਿਵੇਂ ਜੋ ਹੁਣ ਇਹਨਾਂ ਨਾਲ ਧੱਕਾ ਹੋ ਰਿਹਾ, ਅਸੀਂ ਨਹੀਂ ਕੁਰਕੀ ਹੋਣ ਦਿੰਦੇ, ਅਸੀਂ ਇਹਨਾਂ ਦੇ ਬਰਾਬਰ ਖੜਾਂਗੇ, ਨਹੀਂ ਧੱਕਾ ਹੋਣ ਦਿੰਦੇ, ਨਾ ਉਹ ਉਸ ਬੰਦੇ ਨੂੰ ਅਸੀਂ ਕਬਜ਼ਾ ਹੋਣ ਦੇਣਾ। ਅੱਜ ਵੀ ਇਹਨਾਂ ਨਾਲ ਖੜ੍ਹੇ ਹਾਂ, ਕੱਲ੍ਹ ਨੂੰ ਵੀ ਇਹਨਾਂ ਨਾਲ ਖੜਾਂਗੇ। ਅਸੀਂ ਜਥੇਬੰਦੀ ਉਗਰਾਹਾਂ ਜਥੇਬੰਦੀ ਵੱਲੋਂ ਸਾਰੇ ਸਾਡੇ ਵੀਰ, ਸਾਡੀਆਂ ਭੈਣਾਂ, ਅਸੀਂ ਇਹਨਾਂ ਦੇ ਨਾਲ ਖੜਾਂਗੇ, ਇਹਨਾਂ ਨਾਲ ਨਹੀਂ ਧੱਕਾ ਹੋਣ ਦਿੰਦੇ।
ਮੇਰਾ ਨਾਮ ਸ਼ਿੰਦਰ ਕੌਰ ਹੈ ਜੀ।
ਅਹ ਕਿੰਨੇ ਚਿਰ ਤੋਂ ਰਹਿ ਰਹੇ ਇਸ ਘਰ ਦੇ ਵਿੱਚ?
ਇਹ ਜੀ ਚਾਲੀ ਪੈਂਤੀ ਚਾਲੀ ਸਾਲ ਹੋ ਗਏ ਜੀ।
ਅੱਛਾ, ਹੁਣ ਕੀ ਨੌਬਤ ਆ ਗਈ ਜਿਹੜੇ ਭਾਰਤੀ ਕਿਸਾਨ ਯੂਨੀਅਨ ਦਾ ਸਹਾਰਾ ਲੈਣਾ ਪੈ ਗਿਆ?
ਇਹ ਜੀ ਮੇਰੇ ਘਰ ਵਾਲਾ ਗਾ, ਉਹਨੇ ਪੰਤਾਲੀ ਚਾਲੀ ਕੁ ਪੰਤਾਲੀ ਕੁ ਲੈਤੇ ਸੀਗੇ ਪੈਸੇ, ਉਹ ਮੋੜੇ ਨਹੀਂ ਗਏ, ਉਹਨੇ ਬਿਆਨਾ ਕਰਾ ਲਿਆ ਜੀ।
ਹਾਂਜੀ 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 ਠੀਕ ਆ ਜੀ।
ਬਿਆਨਾ ਕਰਾਇਆ ਹੋਇਆ ਜੀ, ਹੁਣ ਸਾਨੂੰ ਘਰੋਂ ਕੱਢਦੇ ਨੇ ਜੀ।
ਠੀਕ ਆ।
ਹਾਂਜੀ।
ਕੀ ਪਹਿਲਾਂ ਤੁਹਾਨੂੰ ਬਿਆਨੇ ਬਾਰੇ ਦੱਸਿਆ ਨਹੀਂ ਕਦੇ ਬਿਆਨਾ ਕੀਤਾ ਮੈਂ ਘਰ ਦਾ?
ਨਹੀਂ ਜੀ, ਪੈਸਿਆਂ ਦਾ ਹੀ ਪਤਾ ਸੀ ਸਾਨੂੰ ਤਾਂ।
ਠੀਕ ਹੈ ਜੀ। ਕੀ ਮੰਗ?
ਬਾ ਬਾਕੀ ਕੇਸ ਮੈਂ ਲੜਿਆ ਸੀਗਾ ਜੀ, ਮੇਰੇ ਮ ਖਰਚੇ ਦੇ ਵਿੱਚ ਮੇਰੇ ਹੱਕ 'ਚ ਹੋ ਗਿਆ ਸੀ ਮਕਾਨ।
ਹਾਂਜੀ। ਠੀਕ ਹੈ ਜੀ।
ਫੇਰ ਪਤਾ ਨਹੀਂ ਕੀ ਕੀਤਾ ਜੀ ਉਹਨਾਂ ਨੇ, ਡੇਢ ਸਾਲ ਦੋ ਸਾਲ ਬਾਅਦ ਫੇਰ ਉਹਨੇ ਨਿਰਭੈ ਸਿੰਘ ਨੇ ਫੇਰ ਲਾਤਾ ਕੇਸ ਦੁਬਾਰੇ ਜੀ।
ਹਾਂ, ਕੀ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਦੇ?
ਮੰਗ ਆ ਜੀ, ਮੇਰੇ ਸਿਰ ਦੀ ਛੱਤ ਮੇਰੀ ਬਚੀ ਰਹੇ ਜੀ, ਮੇਰੇ ਬੱਚੇ ਰਹਿਣਗੇ ਉਰੇ। ਹੋਰ ਸਾਡੇ ਕੋਲੇ ਕੋਈ ਪ੍ਰਾਪਰਟੀ ਨਹੀਂ, ਕੁਛ ਨਹੀਂ ਹੈਗਾ ਜੀ, ਸਿਰਫ ਇਹੀ ਮਕਾਨ ਆ ਅਤੇ ਬੱਚੇ ਤੇ ਮਕਾਨ ਆ ਮੇਰੇ ਕੋਲ, ਹੋਰ ਕੁਛ ਨਹੀਂ। ਮੈਂ ਮਰੀਜ਼ ਆ ਜੀ, ਮੇਰੇ ਸਿਰ 'ਚ ਰਸੌਲੀ ਆ, ਇਹ ਮੇਰੀ ਢੂਹੀ ਦੀ ਰੀੜ੍ਹ ਦੀ ਹੱਡੀ ਹਿੱਲੀ ਹੋਈ ਹੈ ਜੀ, ਟੁੱਟੀ ਹੋਈ ਹੈ, ਮੈਂ ਹਿੱਲ ਨਹੀਂ ਸਕਦੀ ਜੀ।
ਜੀ।
ਬਸ ਮੇਰੇ ਘਰ ਦੀ ਛੱਤ ਬਚ ਜੇ ਜੀ ਮੇਰੇ ਬੱਚਿਆਂ ਵਾਸਤੇ।
ਮੈਂ ਸਰਬਜੀਤ ਸਿੰਘ ਭੁਰਥਲਾ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਮਲੇਰਕੋਟਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਹਦੇ ਬਾਰੇ ਇਹ ਹੈ ਜੀ, ਇਹ ਇੱਕ ਗਰੀਬ ਪਰਿਵਾਰ ਸੀ। ਇਹਨਾਂ ਦੇ ਪਿਤਾ ਨੇ ਚਾਲੀ ਪੰਤਾਲੀ ਹਜ਼ਾਰ ਰੁਪਇਆ ਜਦੋਂ ਵੀਹ ਪੱਚੀ ਸਾਲ ਪਹਿਲਾਂ ਇੱਕ ਬੰਦੇ ਤੋਂ ਲਿਆ ਸੀਗਾ, ਤੇ ਉਸ ਤੋਂ ਬਾਅਦ ਉਹ ਜਿਹੜਾ ਇਹਨਾਂ ਦਾ ਬੱਚਿਆਂ ਦਾ ਪਿਤਾ ਸੀਗਾ ਉਹ ਘਰ ਛੱਡ ਕੇ ਕਿਤੇ ਹੋਰ ਚਲਿਆ ਗਿਆ। ਇਹ ਪਰ ਇਸ ਘਰ ਦੇ ਵਿੱਚ ਇਹਦੇ ਇਸ ਉਸ ਬੰਦੇ ਦੀਆਂ ਪੰਜ ਧੀਆਂ ਔਰ ਦੋ ਲੜਕੇ, ਵੱਡਾ ਪਰਿਵਾਰ ਇਸ ਘਰ ਦੇ ਵਿੱਚ ਰਹਿ ਰਿਹਾ।
ਕੋਰਟ 'ਚ ਬਿਆਨ ਵੀ ਦੇ ਕੇ ਗਿਆ।
ਤੇ ਉਹ ਤੋਂ ਬਾਅਦ ਜਦੋਂ ਉਸ ਜਿਹਨੂੰ ਪੈਸੇ ਲਏ ਸੀਗੇ, ਜਦੋਂ ਉਹਨੇ ਕੇਸ ਲਾਇਆ ਤਾਂ ਜਿਹੜਾ ਇਸ ਘਰ ਦਾ ਮਾਲਕ ਸੀ, ਜਿਹਦੇ ਨਾਂ ਤੇ ਇਹ ਜਗ੍ਹਾ ਸੀ, ਉਹਨੇ ਕੇਸ ਬਿਲਕੁਲ ਨਹੀਂ ਲੜਿਆ ਹੈਗਾ। ਇਹ ਪਰਿਵਾਰ ਗਰੀਬ ਸੀ, ਇਹਨਾਂ ਨੇ ਥੋੜ੍ਹੀ ਬਹੁਤੀ ਉਜਰ ਕੀਤੀ, ਪਰ ਨਹੀਂ ਘਰ ਦੇ ਵਿੱਚ ਕੋਈ ਹੈ ਨਹੀਂ ਸੀ ਕਰਨ ਵਾਲਾ। ਉਹਦੇ ਕਰਕੇ ਦੂਜੀ ਧਿਰ ਵੱਲੋਂ ਅੱਜ ਮੰਨ ਲਓ ਪਹਿਲਾਂ ਜਿੱਤਦਾ ਹੀ ਆਇਆ ਆ, ਹੁਣ ਉਹਨਾਂ ਨੇ ਵਾਰੰਟ ਕਬਜ਼ਾ ਲਿਆ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਦਾ ਵਿਰੋਧ ਕਰ ਰਹੇ ਹਾਂ। ਹਾਂਜੀ, ਬਿਲਕੁਲ ਉਹਦੀ ਮਿਲੀ ਭੁਗਤ ਨਾਲ ਹੋਇਆ। ਉਹਨੇ ਮੇਰੇ ਖਿਆਲ ਦੇ ਵਿੱਚ ਉਹਨੇ ਬਿਆਨ ਵੀ ਅਦਾਲਤ ਦੇ ਵਿੱਚ ਦਿੱਤੇ ਨੇ। ਮੈਂ ਬੱਚਿਆਂ ਨੂੰ ਘਰ ਛੱਡ ਕੇ। ਹਾਂਜੀ, ਉਹਦੇ ਕਰਕੇ ਉਹਦੀ ਮਿਲੀ ਭੁਗਤ ਹੈ ਇਹਦੇ ਵਿੱਚ।
ਮੈਂ ਕੁਲਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ ਜੀ।
ਅੱਜ ਜਿਹੜਾ ਰੋਜ਼ ਆਪਣੀ ਦੇ ਵਿੱਚ ਤੁਸੀਂ ਨੇ ਅ, ਧਰਨਾ ਦਿੱਤਾ ਹੋਇਆ, ਕੀ ਕਾਰਨ ਹੈ ਇਸ ਧਰਨੇ ਦਾ?
ਇਹ ਇੱਕ ਜੀ ਪਰਿਵਾਰ ਰਹਿੰਦਾ ਇੱਥੇ, ਗਰੀਬ ਪਰਿਵਾਰ ਆ। ਇਹਨਾਂ ਦਾ ਡੈਡੀ ਨੂੰ ਵੀਹ ਸਾਲ ਪਹਿਲਾਂ ਛੱਡ ਕੇ ਚਲਿਆ ਗਿਆ ਸੀ। ਉਹਦੇ ਕਿਸੇ ਬੰਦੇ ਤੋਂ ਪੰਤਾਲੀ ਕੁ ਹਜ਼ਾਰ ਰੁਪਏ ਲੈਤਾ ਹੋਇਆ ਸੀ। ਉਹ ਪੰਤਾਲੀ ਹਜ਼ਾਰ ਤੋਂ ਬੰਦੇ ਨੇ ਕੇਸ ਪਾਤਾ। ਜਿਵੇਂ ਨੇ ਬੇਟਿਆਂ ਨੇ ਕੁਛ ਕੋਸ਼ਿਸ਼ ਵੀ ਕਰੀ ਉਹਨੂੰ ਮਿਲਣ ਦੀ ਵੀ ਯਾਰ ਤੁਸੀਂ ਕੇਸ ਨਾ ਪਾਓ, ਵੀ ਸਾਤੋਂ ਕੁਛ ਪੈਸੇ ਜਾਂ ਗਹਿਣੇ ਲੈ ਲਓ, ਪਰ ਉਹ ਬੰਦੇ ਦੀ ਨੀਤ ਫਿੱਟ ਗਈ ਵੀ ਤੀਹ ਪੈਂਤੀ ਲੱਖ ਦਾ ਇਹ ਜਗ੍ਹਾ ਗਈ ਤੇ ਉਹ ਜਗ੍ਹਾ ਤੇ ਨੀਤ ਫਿੱਟੀ, ਉਹ ਗੱਲ ਤੇ ਮੰਨਿਆ ਨਹੀਂ। ਇਹ ਗਰੀਬ ਪਰਿਵਾਰ ਦੀ ਕੇਸ ਲੜਿਆ ਵੀ ਕਿਉਂ ਜਗ੍ਹਾ ਇਹਦੇ ਡੈਡੀ ਦੇ ਨਾਂ ਤੀ ਤੇ ਬੱਚਿਆਂ ਦੇ ਡੈਡੀ ਦੇ ਨਾਂ ਤੀ, ਉਹ ਇਹਨਾਂ ਦਾ ਕੋਈ ਤੁੱਤ ਨਹੀਂ ਬਣਦਾ ਕੇਸ ਲੜਨ ਦੀ। ਇਹ ਜੇ ਕੇਸ ਲੜਦੇ ਤੇ ਤਾਂ ਇਹਦਾ ਡੈਡੀ ਪੇਸ਼ ਨਹੀਂ ਹੋ ਰਿਹਾ ਉੱਥੇ। ਉਹ ਕੇਸ ਜਿੱਤੀ ਗਿਆ, ਬਹੁਤ ਦੂਰ ਤੱਕ ਇਹ ਲੜੇ। ਚੱਲ ਜਦੋਂ ਇਹਨਾਂ ਨੂੰ ਸੰਮਣ ਆਉਣੇ ਸ਼ੁਰੂ ਹੋ ਗਏ, ਵਾਰੰਟ ਕਬਜ਼ੇ ਆਉਣੇ ਸ਼ੁਰੂ ਹੋ ਗਏ, ਇਹਨੇ ਸਾਡੇ ਨਾਲ ਗੱਲ ਤਾਲਮੇਲ ਕਰਿਆ ਤਾਂ ਅਸੀਂ ਇਹ ਬੱਚਿਆਂ ਦੇ ਹਾਲਾਤ ਦੇਖ ਕੇ, ਇਹਨਾਂ ਦੀ ਮਾਂ ਦੇ ਹਾਲਾਤ ਦੇਖ ਕੇ, ਫਿਰ ਜਦ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਦੀ ਟੀਮ ਦਾ ਮੀਟਿੰਗ ਕਰੀ ਜਾਂ ਸਾਰਾ ਇਹ ਦੇਖਿਆ ਵੀ ਕੀ ਗੱਲਬਾਤ ਆ, ਫਿਰ ਅਸੀਂ ਇਹਨਾਂ ਨਾਲ ਆ ਕੇ ਖੜੇ। ਫਿਰ ਅਸੀਂ ਇੱਥੋਂ ਪੁਲਿਸ ਮੋੜੀ ਆ ਦੋ ਵਾਰੀ। ਅੱਜ ਸਤਾਈ ਤਰੀਕ ਦਾ ਫਿਰ ਵਾਰੰਟ ਕਬਜ਼ਾ ਤੀ, ਅੱਜ ਫੇਰ ਮੋੜਿਆ। ਕੱਲ੍ਹ ਇਹਨਾਂ ਦਾ ਕੋਈ ਵਕੀਲ ਤੀ ਜਿਹੜਾ ਬੰਦਾ ਵਾਰੰਟ ਕਬਜ਼ਾ ਲੈ ਕੇ ਆ ਰਿਹਾ ਹੈਗਾ, ਨਿਰਭੈ ਸਿੰਘ, ਅਮਰਗੜ੍ਹ ਰਹਿੰਦਾ ਹੈਗਾ। ਉਹਦੀ ਅਸੀਂ ਮਿੰਨਤਾਂ ਬਹੁਤ ਕਰੀਆਂ ਜਥੇਬੰਦੀ ਵੱਲੋਂ ਵੀ ਵੀ ਚੱਲ ਯਾਰ ਅਸੀਂ ਪਿੰਡਾਂ 'ਚੋਂ ਢਾਲ ਪਾ ਕੇ ਪੰਜ ਚਾਰ ਲੱਖ ਰੁਪਏ ਤੁਹਾਨੂੰ ਕਰਾ ਸਕਦੇ ਆਂਗੇ। ਜੇ ਕੋਈ ਗਲਤੀ ਨਾਲ ਬਾਪ ਕਰਕੇ ਗਏ, ਬੱਚੇ ਦਾ ਕੋਈ ਗਲਤੀ ਹੈ ਨਹੀਂ। ਹਾਂ, ਵੀ ਇਹਦਾ ਬਾਪ ਗਲਤੀ ਕਰਕੇ ਵੀ ਅਸੀਂ ਯਾਰ ਢਾਲ ਢੂਲ ਪਾ ਕੇ ਪੰਜ ਚਾਰ ਲੱਖ, ਕੁੜੀਆਂ ਨੇ ਵੀ ਕੁਛ ਕਿਹਾ ਵੀ ਅਸੀਂ ਵੀ ਅੰਕਲ ਵੀ ਸੋਨਾ ਸੋਨਾ ਵੇਚਦਾ ਜਿਹੜਾ ਸਾਡੇ ਇੱਕ ਅੱਧੀ ਟੂੰ ਟਾਮ ਹੈਗੀ ਆ। ਚਲੋ ਅਸੀਂ ਮਿੰਨਤਾਂ ਕਰੀਆਂ ਬਹੁਤ, ਉਹ ਬੰਦਾ ਕੋਈ ਲੀਹ ਤੇ ਨਹੀਂ ਆਇਆ। ਉਹਦੇ ਵਕੀਲ ਦੀਆਂ ਹੀ ਮਿੰਨਤਾਂ ਕਰੀਆਂ, ਉਲਟਾ ਵਕੀਲ ਉਹਦਾ ਸਾਨੂੰ ਕਹਿੰਦਾ ਵੀ ਅਸੀਂ ਤੁਹਾਡੇ ਤੇ ਪਰਚੇ ਕਰਾਵਾਂਗੇ। ਮੈਂ ਕਿਹਾ ਵੀ ਸਾਡੇ ਤਾਂ ਰੋਜ਼ ਹੀ ਪਰਚੇ ਰਹਿੰਦੇ ਨੇ, ਕਿਉਂ ਅਸੀਂ ਜੋ ਭਲੇ ਕੰਮ ਖਾਤਰ ਤੁਰਦੇ ਹਾਂ, ਕਿਸੇ ਦੀ ਜਾਨ ਬਚਾਉਣ ਖਾਤਰ ਤੁਰਦੇ ਹਾਂ ਜਾਂ ਕਿਸੇ ਗਰੀਬ ਦੇ ਘਰ ਦੀ ਛੱਤ ਬਚਾਉਣ ਖਾਤਰ ਤੁਰਦੇ ਹਾਂ, ਕਿਸੇ ਦੀ ਜ਼ਮੀਨ ਬਚਾਉਣ ਖਾਤਰ ਤੁਰਦੇ ਹਾਂ, ਸਾਡੇ ਨਿੱਤ ਪਰਚੇ ਹੁੰਦੀ ਨੇ। ਅਸੀਂ ਪਰਚੇ ਤੋਂ ਨਹੀਂ ਡਰਦੇ, ਪਰ ਅਸੀਂ ਇਹ ਪਰਿਵਾਰ ਨਾਲ ਧੱਕਾ ਨਹੀਂ ਹੋਣ ਦਿੰਦੇ। ਪਹਿਲਾਂ ਵੀ ਨਾਲ ਖੜ੍ਹਿਆ, ਹੁਣ ਵੀ ਡਟ ਕੇ ਨਾਲ ਖੜਿਆਂਗੇ। ਅਸੀਂ ਜੇ ਕੋਈ ਸਮਝੌਤੇ 'ਚ ਬਹਿੰਦਾ, ਅਸੀਂ ਜ਼ਮੀਨੀ ਉਹਦੇ ਤਿਆਰ ਆ ਕਰਾਉਣ ਨੂੰ। ਜੇ ਕੋਈ ਕਹੇ ਮੈਂ ਧੱਕੇ ਨਾਲ ਇਹਨੂੰ ਘਰੋਂ ਬਾਹਰ ਕੱਢ ਕੇ ਇੱਥੇ ਜਿੰਦਾ ਲਾ ਕੇ ਕਬਜ਼ਾ ਕਰਾਵਾਂਗੇ, ਇਹ ਅਸੀਂ ਹੋਣ ਨਹੀਂ ਦਿੰਦੇ। ਬਿਲਕੁਲ ਜੀ, ਦਿਨ ਪਰ ਰਾਤ ਇੱਕ ਕਰ ਦਾਂਗੇ। ਪੂਰੇ Punjab ਦਾ ਹੋਇਆ ਤਾਂ Punjab ਦਾ ਵੀ ਕਰ ਦਾਂਗੇ ਪ੍ਰੋਗਰਾਮ। ਜੇ ਐਡੀ ਕਿਤੇ ਗੱਲ ਆਈ ਵੀ ਅਸੀਂ ਕਬਜ਼ਾ ਲੈਣ, ਵਾਰੰਟ ਕਬਜ਼ਾ ਦਵਾਉਣੀ ਦੇਣਾਗਾ, ਸਰ ਪੁਲਿਸ ਨੇ ਵੀ ਸੋਚਿਆ ਤਾਂ ਅਸੀਂ ਇੱਥੇ ਪੂਰੇ Punjab ਦਾ ਇਕੱਠ ਕਰਕੇ ਇੱਥੇ ਇਹਨਾਂ ਸੱਤ ਬਚਾਵਾਂਗੇ।